ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਵੀਰੇ ਆਪਾਂ ਨੇ ਗੱਲ ਕਰਨੀ ਆ ਵੀ ਗਾਵਾਂ ਦੇ ਦੁੱਧ ਵਧਣ ਜਾਂ ਘਟਣ 'ਚ ਪਾਣੀ ਦਾ ਕਿੱਡਾ ਕੁ ਅਹਿਮ ਰੋਲ ਆ। ਵੀਰੇ ਇੱਕ ਤਾਂ ਜੇ ਆਪਾਂ ਗੱਲ ਕਰੀਏ ਵੀ ਗਾਵਾਂ ਦੇ 1 ਲੀਟਰ ਦੁੱਧ 'ਚ ਵੀਰੇ ਘੱਟ ਤੋਂ ਘੱਟ ਨਹੀਂ ਤੁਸੀਂ ਲਾ ਲਓ ਵੀ 80-82% ਆ ਜਿਹੜਾ ਉਹ ਪਾਣੀ ਹੁੰਦਾ, ਤੇ ਗਾਵਾਂ ਨੂੰ ਪਾਣੀ ਦੀ ਬਹੁਤ ਲੋੜ ਹੁੰਦੀ ਆ। ਜਿਵੇਂ ਹੁਣ ਵੀਰੇ ਆਪਾਂ ਗਰਮੀ ਆ, ਜਿਵੇਂ ਹੁਣ ਕਿਸੇ ਦੇ ਘਰੇ ਪਸ਼ੂ ਰੱਖੇ ਹੋਏ ਨੇ ਜਾਂ ਆਪਣੇ ਬੰਨ੍ਹ ਕੇ ਰੱਖੇ ਹੋਏ ਨੇ, ਜਿਵੇਂ ਆਪਾਂ ਵੀ ਬੰਨ੍ਹਦੇ ਹੀ ਆ ਪਸ਼ੂ, ਸਾਰੇ ਬੰਨ੍ਹਦੇ ਹੀ ਨੇ ਲਗਭਗ ਵੀਰੇ 90-95%। ਤੇ ਜਿਵੇਂ ਹੁਣ ਮੰਨ ਲਓ ਵੀ ਗਾਵਾਂ ਬੰਨੀਆਂ ਹੋਈਆਂ ਨੇ, ਆਪਾਂ ਦੋ ਟਾਈਮ ਪਾਣੀ ਪਿਲਾਉਂਦੇ ਆ, ਸਵੇਰੇ ਪਿਲਾਤਾ, ਸ਼ਾਮ ਨੂੰ ਪਿਲਾਤਾ। ਵੀਰੇ ਇਹ ਆਪਾਂ ਨੇ ਪ੍ਰੈਕਟੀਕਲ ਰਿਜ਼ਲਟ ਲਏ ਹੋਏ ਨੇ। ਹੁਣ ਜਿਵੇਂ ਮੈਂ ਵੀਰੇ ਮੰਨ ਲਓ ਤੁਸੀਂ ਵੀ ਸ਼ਾਮ ਨੂੰ ਜੇ ਪਾਣੀ ਨਾ, ਮੈਂ ਵੀਰੇ 4-5 ਟਾਈਮ ਪਾਣੀ ਪਿਲਾਉਣਾ ਆ, ਤੇ ਵੀ ਮਤਲਬ ਮੂਹਰੇ ਛੱਡਿਆ ਹੁੰਦਾ ਆਪਣਾ ਪਾਣੀ। ਜਿਵੇਂ ਹੁਣ ਤੁਸੀਂ ਲਾ ਲਓ ਵੀ ਸਵੇਰੇ ਪਸ਼ੂਆਂ ਨੂੰ 5:30 ਚੋਣ ਤੋਂ ਬਾਅਦ ਬਾਹਰ ਬੰਨ੍ਹ ਦਿੰਦੇ ਹੁੰਦੇ ਆਪਾਂ, ਉਹ ਖੋਲੀ 'ਚ ਵੀਰੇ ਆਪਣਾ ਪਾਣੀ ਛੱਡਿਆ ਹੁੰਦਾ, ਤੇ ਤੁਸੀਂ ਲਾ ਲਓ 3-4 ਘੰਟੇ ਉਹਨਾਂ ਦੇ ਮੂਹਰੇ ਪਾਣੀ ਰਹਿੰਦਾ। ਫਿਰ ਆਪਾਂ 8:30 9 ਵਜੇ ਅਸੀਂ ਅੰਦਰ ਬੰਨ੍ਹ ਦਿੰਦੇ ਹੁੰਦੇ ਆ, ਜਾਂ ਅੱਧੇ ਪੌਣੇ ਘੰਟੇ 'ਚ ਉਹਨਾਂ ਨੇ ਸੰਨੀ ਖਾ ਲਈ ਵੀਰੇ, 9, 9:15 ਫੇਰ ਪਾਣੀ ਛੱਡ ਦੇਣਾ, 2:30 3 ਵਜੇ ਤੱਕ ਫੇਰ ਉਹਨਾਂ ਦੇ ਮੂਹਰੇ ਪਾਣੀ ਰਹਿੰਦਾ। ਫਿਰ ਦਾਣਾ ਫੱਕਾ ਆਪਣਾ ਧਰ ਕੇ ਫੇਰ ਬਾਹਰ ਵੀਰੇ ਬੰਨ੍ਹਦੇ ਆ, ਜਦ ਪਾਣੀ ਛੱਡਿਆ ਹੁੰਦਾ ਬਾਹਰ, ਆਪਾਂ ਤਾਜ਼ਾ ਹੀ ਪਾਣੀ ਪਿਲਾਉਂਦੇ ਆ। ਵੀ ਮਤਲਬ ਲਾ ਲਓ ਵੀ ਜਿਵੇਂ ਹੁਣ ਸਵੇਰੇ ਖੋਲੀ 'ਚ ਪਾਣੀ ਛੱਡਦੇ ਆ ਬਾਹਰ ਕੱਢ ਕੇ ਡੰਗਰ, ਤੇ ਐ ਨਹੀਂ ਹੈਗਾ ਵੀ ਉਹ ਪਿਆ ਰਹਿੰਦਾ, ਉਹਨਾਂ ਨੂੰ ਕੱਢ ਦਿੰਦੇ ਹੁੰਦੇ ਆ ਜਾਂ ਆਪਾਂ ਅੰਦਰ ਬੰਨ੍ਹਦੇ ਆ। ਤੇ ਸ਼ਾਮ ਨੂੰ ਚਵਾਈ ਤੋਂ ਬਾਅਦ 5 ਵਜੇ ਵੀਰੇ ਉਹਨਾਂ ਦੇ ਮੂਹਰੇ ਤਾਰਾ ਮੀਰਾ ਪਾ ਕੇ ਉਹ ਤੋਂ ਬਾਅਦ ਫੇਰ ਪਾਣੀ ਛੱਡ ਦੇਣਾ। ਯਾਨੀ ਕਿ ਰਿਜ਼ਲਟ ਵੀਰੇ ਬਹੁਤ ਮਿਲਦਾ। ਤੁਸੀਂ ਆਪਣਾ ਪ੍ਰੈਕਟੀਕਲ ਕਰਕੇ ਇੱਕ ਗਾਂ ਤੇ ਵੀ ਪ੍ਰੈਕਟੀਕਲ ਕਰਕੇ ਦੇਖ ਸਕਦੇ ਹੋ ਜੇ ਤੁਹਾਨੂੰ ਲੱਗਦਾ। ਜਿਵੇਂ ਹੁਣ ਕਈ ਵੀਰ ਕਹਿੰਦੇ ਨੇ ਵੀ ਬਾਰ-ਬਾਰ ਪਾਣੀ ਪਿਲਾਉਣਾ ਔਖਾ ਇੱਕ ਡੰਗਰ ਨੂੰ। ਮੰਨ ਲਓ ਤੁਹਾਡਾ ਪਸ਼ੂ ਜਿੰਨੇ ਦੁੱਧ ਤੇ ਚੱਲਦਾ ਹੁੰਦਾ, ਤੁਸੀਂ 10-15, ਇਹ ਨਹੀਂ ਹੈਗਾ ਵੀਰੇ ਵੀ ਇੱਕ ਦਿਨ 'ਚ ਉਹ ਦੁੱਧ ਵੱਧ ਜਾਊਗਾ, ਯਾਨੀ ਜੀ ਫਰਕ 100%, 1 ਕਿਲੋ ਘੱਟ ਤੋਂ ਘੱਟ ਨਹੀਂ 1 ਕਿਲੋ ਦੁੱਧ ਦਾ ਫਰਕ ਪਾਊਗਾ ਪਸ਼ੂ ਸਿਰਫ ਪਾਣੀ ਪਿਲਾਉਣ ਨਾਲ। ਉਹਦੇ ਤੇ ਵੀਰੇ ਕਿਹੜਾ ਆਪਣਾ ਖਰਚਾ ਹੁੰਦਾ। ਹੁਣ ਜਿਵੇਂ ਮੈਂ ਵੀਰੇ ਸ਼ਾਮ ਨੂੰ ਮੈਂ ਪ੍ਰੈਕਟੀਕਲ ਇਹ ਕਰਿਆ ਹੋਇਆ ਵੀ ਸ਼ਾਮ ਨੂੰ ਜੇ ਮੈਂ ਅੱਜ ਨਾ ਪਾਣੀ ਪਿਲਾਵਾਂ, ਅਗਲੇ ਦਿਨ ਸਵੇਰੇ ਉਹਨਾਂ ਨੇ ਚਾਹੇ ਅੱਧਾ ਕਿਲੋ ਘੱਟ ਦੇਣ, ਘੱਟ ਦੇਣਗੀਆਂ ਦੁੱਧ। ਤੁਹਾਨੂੰ ਜੇ ਵੀਰੇ ਵੀ ਮਤਲਬ ਖੋਲ ਕੇ ਪਿਲਾਉਣਾ ਔਖਾ ਲੱਗਦਾ, ਤੁਸੀਂ ਬਾਲਟੀ ਨਾਲ ਇੱਕ ਪਸ਼ੂ ਵੀ ਮਤਲਬ ਇੱਕ ਪਸ਼ੂ ਜਿੰਨਾ ਤੁਹਾਡਾ ਦੁੱਧ ਦਿੰਦਾ, ਉਹਨੂੰ ਡੇਲੀ ਪਾਣੀ ਪਿਲਾ ਦਿਓ, ਚਾਰ ਟਾਈਮ ਪਿਲਾ ਦਿਓ, ਪੰਜ ਟਾਈਮ ਪਿਲਾ ਦਿਓ। ਉਹਦੇ ਮੂਹਰੇ ਰੱਖਣਾ ਹੁੰਦਾ ਵੀਰੇ ਬਾਲਟੀ ਨਾਲ ਪਾਣੀ, ਜੇ ਟਾਪਾ ਟਾਪਾ ਰੱਖ ਲਓ, ਦੋ ਦੇ ਮੂਹਰੇ ਇੱਕ ਰੱਖ ਲਓ, ਤੇ ਤੁਹਾਨੂੰ ਵੀਰੇ ਫਰਕ ਬਹੁਤ ਲੱਗੂਗਾ। ਇੱਕ ਤਾਂ ਵੀਰੇ ਪਾਣੀ ਵੀ ਮਤਲਬ ਤੁਸੀਂ ਲਾ ਲਓ ਪਸ਼ੂ ਦੇ ਅੰਦਰ ਵੀ 70% ਪਾਣੀ ਹੁੰਦਾ। ਇੱਕ ਤਾਂ ਪਾਣੀ ਨਾਲ ਵੀਰੇ ਦੁੱਧ ਦਾ ਫਰਕ ਪੈਂਦਾ, ਦੂਜਾ ਵੀਰੇ ਗਾਵਾਂ ਦਾ ਜਿਹੜਾ ਟੈਂਪਰੇਚਰ ਆ ਉਹ ਮੇਨਟੇਨ ਰਹਿੰਦਾ, ਤੇ ਇਹਦੇ ਨਾਲ ਗਾਵਾਂ ਵੀਰੇ ਸਟ੍ਰੈਸ ਵੀ ਨਹੀਂ ਮੰਨਦੀਆਂ। ਜਿਵੇਂ ਹੁਣ ਗਰਮੀ ਆ, ਗਰਮੀ ਤਾਂ ਆਪਾਂ ਨਾਰਮਲ ਵਿੱਚ ਚਾਰ ਪੰਜ ਵਾਰ ਪਾਣੀ ਪਿਲਾ ਸਕਦੇ ਆ। ਜਿਵੇਂ ਹੁਣ ਨਲਾਉਣੀਆਂ ਨੇ ਵੀ ਵੀਰੇ, ਜਿਵੇਂ ਕਈ ਹੁੰਦੇ ਨੇ ਵੀਰ ਵੀ ਮਤਲਬ ਪਤਲਾ ਜਿਹਾ ਪੈਪ ਲਾ ਕੇ ਨਲਾ ਦਿੰਦੇ ਨੇ, ਯਾਨੀ ਕਿ ਆਪਾਂ ਨੂੰ ਪ੍ਰੋਪਰ ਵਧੀਆ ਪਸ਼ੂ ਤੇ ਪਾਣੀ ਪਾਉਣਾ ਚਾਹੀਦਾ, ਸਿਰ 'ਚ ਪਾਣੀ ਪਾਓ ਆਹ ਦਿਨਾਂ 'ਚ, ਕਿਉਂਕਿ ਇਹ ਵੀਰੇ ਆਹੀ 15-20 ਦਿਨ ਨੇ ਗਰਮੀ ਦੇ।
ਇਹ 'ਚ ਥਣਾਂ ਦੀ ਪ੍ਰੋਬਲਮ ਵੱਧ ਆਉਂਦੀ ਆ, ਇਹ 'ਚ ਚਿੱਚੜਾਂ ਦੀ ਪ੍ਰੋਬਲਮ ਵੱਧ ਆਉਂਦੀ ਆ ਤੇ ਇਹ 'ਚ ਵੀਰੇ ਪਸ਼ੂ ਵੱਧ ਬਿਮਾਰ ਹੁੰਦੇ ਨੇ, ਕਿਉਂਕਿ ਇੱਕ ਤਾਂ ਵੀਰੇ ਗਰਮੀ ਬਹੁਤ ਪੈਂਦੀ ਆ, ਇੱਕ ਊਂ ਮੌਸਮ ਸਿੱਲਾ ਜਿਹਾ ਰਹਿੰਦਾ। ਤੇ ਆਪਾਂ ਨੂੰ ਪਸ਼ੂ ਨੂੰ ਵੀਰੇ ਤੁਸੀਂ ਵਰਤ ਕੇ ਦੇਖ ਲਿਓ ਇਹ ਤਰੀਕਾ, 4-5 ਵਾਰ ਪਾਣੀ ਪਿਲਾ ਕੇ ਤੁਹਾਨੂੰ 100% ਆ ਜਿਹੜਾ ਉਹ ਰਿਜ਼ਲਟ ਮਿਲੂਗਾ। ਤੇ ਵੀਰੇ ਦੂਜੀ ਆਪਾਂ ਨੇ ਗੱਲ ਕਰਨੀ ਆ ਵੀ ਜਿਹੜੇ ਵੀਰਾਂ ਨੇ ਵੀ ਮਤਲਬ ਨਵਾਂ ਕੰਮ ਸਟਾਰਟ ਕਰਨਾ, ਇੱਕ ਵੀਰ ਦਾ ਮੈਸੇਜ ਵੀ ਆਇਆ ਸੀਗਾ ਵੀ ਤੁਸੀਂ ਜਿਹੜਾ ਵੀ ਮਤਲਬ ਕੋਰਸ ਕਰਿਆ ਸੀ ਉਹਦੇ ਬਾਰੇ ਜਾਣਕਾਰੀ ਦਿਓ। ਜਿਵੇਂ ਵੀਰੇ ਆਪਾਂ ਗੱਲ ਕਰਦੇ ਆ ਵੀ ਜਿਨ੍ਹਾਂ ਨੇ ਜ਼ੀਰੋ ਲੈਵਲ ਤੋਂ ਕੰਮ ਸਟਾਰਟ ਕਰਨਾ, ਵੀ ਜਿਨ੍ਹਾਂ ਨੂੰ ਮੰਨ ਲਓ ਕਈਆਂ ਨੂੰ ਵੀਰੇ, ਹੁਣ ਮੈਨੂੰ ਵੀ ਨਹੀਂ ਸੀ ਵੀ ਲਾ ਲਓ 8-9 ਮਹੀਨੇ ਪਤਾ ਪਹਿਲਾਂ ਵੀ ਚੱਲ ਡੰਗਰ ਰੱਖੇ ਹੋਏ ਸੀ ਘਰੇ, ਇਹੋ ਜਿਹੀ ਕੋਈ ਗੱਲ ਨਹੀਂ, ਸਾਰਿਆਂ ਦੀ ਹੁੰਦੇ ਨੇ ਵੀਰੇ। ਇਹ ਵੀ ਦੋ ਤਰੀਕੇ ਦਾ ਕੰਮ ਆ, ਜਿਵੇਂ ਇੱਕ ਬਿਜ਼ਨਸ ਟਾਈਪ ਲਾ ਲਓ, ਫਾਰਮ ਦੇ ਤੌਰ ਤੇ ਕੰਮ ਕਰਨਾ, ਇੱਕ ਨਾਰਮਲ ਆਪਾਂ ਘਰੇ ਰੱਖੇ ਹੁੰਦੇ ਨੇ ਪਸ਼ੂ ਵੀ ਆਪਣੀ ਆਈ ਚਲਾਈ ਮਾੜਾ ਮੋਟਾ ਖਰਚਾ ਚੱਲੀ ਜਾਂਦਾ, ਵੀ ਆਪਾਂ ਨੇ ਕਿਹੜਾ ਫਾਰਮ ਵਾਲਾ ਵੱਡਾ ਕੰਮ ਕਰਨਾ। ਵੀਰੇ ਜ਼ਰੂਰੀ ਨਹੀਂ ਹੈਗਾ, ਜਾਣੀ ਜੀ ਮੈਂ ਇਹ 100% ਲਿਖ ਕੇ ਦੇ ਸਕਦਾ ਵੀ ਬੰਦਾ ਮਿਹਨਤ ਕਰੇ ਨਾ, ਉਹ ਬਿਨਾਂ ਬਰੀਡ ਤੋਂ ਗਾਵਾਂ ਲੈ ਕੇ ਵੀ ਬਰੀਡ ਤਾਂ ਵੀਰੇ ਤਿਆਰ ਹੋਏ ਜਾਣੀ ਆ। ਹੁਣ ਸਪੋਜ਼ ਕਰ ਲਓ ਤੁਸੀਂ 50-60 ਹਜ਼ਾਰ ਦੀ ਗਾਂ ਲੈ ਲਈ, ਠੀਕ ਆ ਨਾ, ਤੁਹਾਨੂੰ ਉਹਦੇ ਤੇ ਸਾਰਾ ਕੁਝ ਪਤਾ ਲੱਗ ਜਾਣਾ। ਜਿਵੇਂ ਹੁਣ ਡੰਗਰ ਵੀਰੇ ਬਿਮਾਰ ਵੀ ਹੁੰਦਾ ਜਾਂ ਡਾਕਟਰ ਤੁਹਾਡੇ ਆਉਂਦਾ, ਕੋਈ ਵੀ ਬਿਮਾਰੀ ਆਉਂਦੀ ਆ, ਠੀਕ ਆ, ਜਿਵੇਂ ਡਾਕਟਰ ਟੀਕੇ ਲਾ ਕੇ ਜਾਂਦਾ, ਕੋਈ ਵੀ ਦਵਾਈ ਦੱਸ ਕੇ ਜਾਂਦਾ ਤੁਹਾਨੂੰ, ਉਹ ਕਾਪੀ ਤੇ ਲਿਖ ਲਿਆ ਕਰੋ ਵੀ ਆਹ ਬਿਮਾਰੀ 'ਚ ਆਹ ਟੀਕੇ ਲੱਗਦੇ ਨੇ, ਇਹਦੇ ਤੋਂ ਪਤਾ ਲੱਗ ਜਾਂਦਾ। ਤੇ ਵੀਰੇ ਮੈਂ ਵੀ ਮਤਲਬ ਕੋਰਸ ਦੀ ਗੱਲ ਕਰਦਾ ਸੀ, ਮੈਂ ਬੀਜੇ ਕੋਰਸ ਕਰਿਆ ਸੀ 28 ਦਿਨ ਦਾ। ਇਹ ਵੀ ਮੈਨੂੰ ਪਹਿਲਾਂ ਕੁਝ ਵੀ ਨਹੀਂ ਸੀ ਪਤਾ, ਮਿਨਰਲ ਮਿਕਸਚਰ ਬਾਰੇ ਵੀ ਨਹੀਂ ਸੀ ਪਤਾ ਵੀ ਉਹ ਕੀ ਹੁੰਦਾ, ਕਿਹਨੂੰ ਪਾਈਦਾ। ਤੇ ਵੀਰੇ ਉਹ ਕੋਰਸ ਨਾਲ ਇੱਕ ਤਾਂ ਆਪਾਂ ਨੂੰ ਪਤਾ ਲੱਗਦਾ ਵੀ ਪਸ਼ੂ ਦੀ ਦੇਖ ਰੇਖ ਕਿਵੇਂ ਕਰਨੀ ਆ, ਉਹ 'ਚ ਦਵਾਈ ਬੂਟੀ ਦਾ ਵੀ ਵੀਰੇ ਪਤਾ ਲੱਗਦਾ। ਜਿਵੇਂ ਇਹ ਨਹੀਂ ਮੈਂ ਕਹਿੰਦਾ ਵੀ ਉਹ ਕੋਰਸ ਕਰਕੇ ਬੰਦਾ ਡਾਕਟਰ ਬਣ ਜਾਂਦਾ, ਯਾਨੀ ਕਿ ਆਪਦੇ ਘਰੇ ਪਸ਼ੂ ਸਾਂਭਣ ਜੋਗਾ ਬੰਦਾ ਹੋ ਜਾਂਦਾ। ਬਾਕੀ ਗੱਲ ਹੁੰਦੀ ਹੈ ਵੀਰੇ ਪ੍ਰੈਕਟੀਕਲ ਤੇ ਵੀ, ਜਿਵੇਂ ਆਪਾਂ ਡੰਗਰ ਰੱਖਦੇ ਆ, ਪ੍ਰੈਕਟੀਕਲ ਹੋਊਗਾ ਰੋਜ਼ ਦੀ ਰੋਜ਼ ਆਪਣੇ ਡੰਗਰ 'ਚ, ਚਾਹੇ ਕੋਈ ਵੀ ਮਤਲਬ ਘਾਟ ਆਉਂਦੀ ਆ, ਵਾਧ ਆਉਂਦੀ ਆ, ਕੋਈ ਪ੍ਰੋਬਲਮ ਆਉਂਦੀ ਆ, ਆਪਾਂ ਨੂੰ ਰੋਜ਼ ਦੀ ਰੋਜ਼ ਪਤਾ ਲੱਗੂਗਾ। ਇਹ ਕੰਮ 'ਚ ਤਾਂ ਵੀਰੇ ਬੰਦਾ ਜਿੰਨਾ ਸਿੱਖਦਾ ਓਨਾ। ਹੁਣ ਤਾਂ YouTube ਵੀ ਨੇ ਵੀਰੇ, ਵੱਡੇ ਵੱਡੇ ਫਾਰਮ ਵਾਲੇ ਨੇ, ਆਪਾਂ ਉਹਨਾਂ ਕੋਲ ਵੀ ਜਾ ਸਕਦੇ ਆ ਵੀ ਮਤਲਬ ਜਿਵੇਂ ਬਿਮਾਰੀਆਂ ਦਾ ਪਤਾ ਲੱਗ ਗਿਆ, ਬਿਮਾਰੀਆਂ ਦਾ ਟ੍ਰੀਟਮੈਂਟ ਕਿਵੇਂ ਕਰਨਾ। ਤੇ ਅੱਧੀਆਂ ਬਿਮਾਰੀਆਂ ਦਾ ਵੀਰੇ ਆਪਾਂ ਨੂੰ, ਜਿਵੇਂ ਹੁਣ ਮੈਂ ਕੋਰਸ 28 ਦਿਨ ਦਾ, ਜੇ ਜਿਹੜਾ ਬੰਦਾ ਜਮਾਂ ਹੀ ਜ਼ੀਰੋ ਲੈਵਲ ਤੋਂ ਕੰਮ ਸਿੱਖਣਾ ਚਾਹੁੰਦਾ, ਜਿਹਨੂੰ ਪਤਾ ਵੀ ਨਹੀਂ, ਉਹ ਜੇ ਵੀਰੇ 28 ਦਿਨ ਦਾ ਕੋਰਸ ਕਰ ਲਵੇ, 100% ਗਾਰੰਟੀ, ਜਾਣੀ ਕਿ ਉਹਨੂੰ ਆਪਣੇ ਘਰੇ ਪਸ਼ੂ ਰੱਖਣ ਜੋਗਾ ਹੋ ਜੂ ਬੰਦਾ, ਵੀ ਹਾਂ ਉਹਨੂੰ ਪਤਾ ਲੱਗ ਜੂ ਵੀ ਆਹ ਗਾਂ ਨੂੰ ਐਂ ਕਰਨਾ, ਆਹ ਗਾਂ ਨੂੰ ਐਂ ਕਰਨਾ, ਚਾਹੇ ਗਾਂ ਚਾਹੇ ਮੱਝ। ਜਾਣੀ ਕਿ ਵੀਰੇ ਬੰਦਾ ਜਾਣੀ ਕਿ ਸਿੱਖਣੇ ਵਾਲਾ ਜਾਂ ਕੰਮ ਕਰਨੇ ਵਾਲਾ ਹੋਣਾ ਚਾਹੀਦਾ। ਹੁਣ ਕਈ ਵੀਰ ਕਹਿੰਦੇ ਨੇ ਵੀ ਇਹਨਾਂ ਗਾਵਾਂ ਜਾਂ ਮੱਝਾਂ 'ਚ ਕੁਛ ਬਚਦਾ ਨਹੀਂ ਹੈਗਾ। ਵੀਰੇ ਸਾਰਾ ਕੁਛ ਬਚਦਾ, ਇੱਕ ਤਾਂ ਟਾਈਮ ਲੱਗਦਾ, ਠੀਕ ਆ, ਥੋੜਾ ਜਿਹਾ, ਤੇ ਦੂਜਾ ਜਿਵੇਂ ਹੁਣ ਵੀਰੇ ਟਾਈਮ ਤਾਂ ਲੱਗਦਾ, ਮੰਨ ਲਓ ਆਪਾਂ ਨੇ ਪਸ਼ੂ ਲਿਆਂਦੇ, ਦੋ ਲਿਆਂਦੇ, ਚਾਰ ਲਿਆਂਦੇ, ਉਹ ਆਪਣੇ ਘਰੇ ਦੁੱਧ ਦੇਣਗੇ, ਠੀਕ ਆ, ਉਹਨਾਂ ਦੇ ਆਪਾਂ ਸੀਮਨ ਚੰਗੇ, ਚਾਹੇ ਵੀਰੇ ਤੁਸੀਂ ਸੀਮਨ 5000 ਵਾਲਾ ਸਟਰਾ ਲਾਓ ਚਾਹੇ 200 ਵਾਲਾ, ਉਹਦੀ ਡਿਟੇਲ ਤੁਹਾਨੂੰ ਪਤਾ ਹੋਣੀ ਚਾਹੀਦੀ ਆ ਵੀ ਆਹ ਬੁੱਲ ਦਾ ਲੱਗਿਆ ਹੋਇਆ, ਆਹ ਇਹਦਾ ਰਿਕਾਰਡ ਆ, ਠੀਕ ਆ, ਤਾਂ ਹੀ ਵੀਰੇ ਤੁਹਾਡੇ ਘਰ ਦੀ ਤੁਸੀਂ ਆਪਣੀ ਬਰੀਡ ਆ ਜਿਹੜੀ ਉਹ ਵਧੀਆ ਬਣਾ ਸਕਦੇ ਹੋ।
ਤੇ ਵੀਰੇ ਕੋਈ ਔਖਾ ਕੰਮ ਨਹੀਂ ਹੈਗਾ, ਜਿਹੜੇ ਵੀਰਾਂ ਨੇ ਕਰਨਾ ਵੀ ਮਤਲਬ ਸ਼ੌਂਕ ਆ ਕਰਨ ਦਾ। ਕਈ ਵੀਰ ਇਹਦੇ ਕਰਕੇ ਹੀ ਨਹੀਂ ਵੀਰੇ ਇਹ ਕੰਮ ਚ ਆਉਂਦੇ ਵੀ ਸਾਡੇ ਕੋਲ ਪੈਸੇ ਨਹੀਂ ਹੈਗੇ, ਵੀ ਜੇ ਅਸੀਂ ਮੰਨ ਲਓ ਵੀ ਬਰੀਡ ਲਵਾਂਗੇ ਤਾਂ ਹੀ ਵੀ ਮਤਲਬ ਅਸੀਂ ਕਾਮਯਾਬ ਹੋ ਸਕਾਂਗੇ। ਨਹੀਂ ਵੀਰੇ, ਤੁਸੀਂ ਬਿਨਾਂ ਬਰੀਡ ਤੋਂ ਵੀ ਕਾਮਯਾਬ ਆ ਜਿਹੜੇ ਹੋ ਸਕਦੇ ਹੋ। ਘੱਟ ਖਰਚਾ ਕਰੋ ਵੀਰੇ ਪਹਿਲਾਂ ਪਹਿਲਾਂ। ਕਈ ਵਾਰ ਬੰਦਾ ਪਹਿਲਾਂ ਹੀ ਵੱਧ ਖਰਚਾ ਕਰ ਦਿੰਦਾ, ਉਹਨੂੰ ਘਾਟੇ ਪੈ ਜਾਂਦੇ ਨੇ, ਮੁੜ ਕੇ ਵੀਰੇ ਬੰਦੇ ਨੂੰ ਤਾਪ ਨਹੀਂ ਆਉਂਦਾ ਹੈਗਾ, ਕਿਉਂਕਿ ਪੈਸੇ ਤਾਂ ਲਿਮਟਡ ਜਿਹੇ ਹੁੰਦੇ ਨੇ, ਪਹਿਲਾਂ ਹੀ ਪੈਸੇ ਵੱਧ ਲੱਗ ਜਾਂਦੇ ਨੇ। ਤੁਸੀਂ ਘੱਟ ਖਰਚਾ ਕਰਕੇ ਕੰਮ ਚਲਾਓ ਆਪਣਾ ਵੀਰੇ, ਕਾਮਯਾਬ ਤੁਸੀਂ ਇੱਕ ਨਾ ਇੱਕ ਦਿਨ ਜ਼ਰੂਰ ਹੋਵੋਗੇ। ਇਹ ਵੀਡੀਓ 'ਚ ਵੀਰੇ ਆਪਾਂ ਨੇ ਇਹੀ ਜਾਣਕਾਰੀ ਦੇਣੀ ਸੀ। ਧੰਨਵਾਦ ਵੀਰੇ, ਜੇ ਵੀਡੀਓ ਵਧੀਆ ਲੱਗੀ ਸ਼ੇਅਰ ਲਾਈਕ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।